ਸਭ ਤੋਂ ਪਹਿਲਾਂ ਸਾਰੀਆਂ ਸੰਗਤਾਂ ਨੂੰ ਜੈ ਵਾਲਮੀਕੀ। ਮੈਂ ਸੇਵਾਦਾਰ ਬਾਬਾ ਬਲਵੰਤ ਨਾਥ, ਪਾਵਨ ਵਾਲਮੀਕੀ ਤੀਰਥ ਧੂਣਾ ਸਾਹਿਬ ਤੋਂ ਸਤਿਗੁਰੂ ਮਲਕੀਤ ਨਾਥ ਮਹਾਰਾਜ ਜੀ ਰਹਿਨਮਾਈ ਨਾਲ ਜਿਹੜਾ ਅੱਜ ਡੀਸੀ ਸਾਹਿਬ ਨੂੰ ਮਿਲੇ ਆ, ਧੂਣਾ ਸਾਹਿਬ ਟਰੱਸਟ ਦਾ ਸਾਰਾ ਵਫਦ, ਔਰ ਜੋ ਸੁਨੀਲ ਜੀ ਨੇ 5 ਤਰੀਕ ਨੂੰ ਜਿਹੜਾ ਸੁਸਾਈਡ ਕੀਤਾ ਹੈ, ਵਾਲਮੀਕ ਤੀਰਥ ਵੱਲੋਂ ਉਹਨਾਂ ਨੂੰ ਪੂਰਾ ਸਮਰਥਨ ਆ। ਔਰ ਜਿਨ੍ਹਾਂ ਜਿਨ੍ਹਾਂ ਦੋਸ਼ੀਆਂ ਦੇ ਉੱਤੇ ਜਿਹੜੀ ਕਾਰਵਾਈ ਹੋਈ ਆ, ਪਰਚਾ ਦਰਜ ਹੋਇਆ, ਸਰਕਾਰ ਦੇ ਵੱਲੋਂ ਬੇਨਤੀ ਕਰਦੇ ਆ ਵੀ ਉਹਨਾਂ ਨੂੰ ਜਲਦ ਤੋਂ ਜਲਦ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਜਾਵੇ ਔਰ ਵਾਲਮੀਕੀ ਸਮਾਜ ਦੇ ਜਿਹੜੇ ਗਰੀਬ ਪਰਿਵਾਰ ਜਿਨ੍ਹਾਂ ਵੱਲੋਂ ਪਰਚਾ ਦਰਜ ਕਰਵਾਇਆ ਗਿਆ, ਉਹਨਾਂ ਨੂੰ ਇਨਸਾਫ ਦਿਵਾਇਆ ਜਾਏ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਕਿਉਂ ਇੰਨੀ ਅਣਗਹਿਲੀ ਪ੍ਰਸ਼ਾਸਨ ਵੱਲੋਂ ਵਰਤੀ ਜਾਂਦੀ ਕਿ ਕਿਸੇ ਦੀ ਜਾਨ ਜਾਂਦੀ ਹੈ ਪਰ ਫਿਰ ਵੀ ਜਿਹੜਾ
ਇਹ ਤਾਂ ਸਮੇਂ-ਸਮੇਂ ਦੇ ਨਾਲ ਜੀ ਦਲਿਤ ਸਮਾਜ ਨਾਲ ਵਿਤਕਰਾ ਹੁੰਦਾ ਹੀ ਹੈ ਔਰ ਵਾਲਮੀਕੀ ਸਮਾਜ ਵੀ ਇੱਕ ਐਸਾ ਸਮਾਜ ਹੈ ਜਿਹੜਾ ਹਰ ਵੇਲੇ ਜਿਹੜਾ ਡਟ ਕੇ ਚੱਲਦਾ ਆ। ਇਹ ਸ਼ੁਰੂ ਤੋਂ ਚੱਲਦਾ ਹੀ ਆਇਆ ਕੰਪੀਟੀਸ਼ਨ, ਤੇ ਅਸੀਂ ਕੰਪੀਟੀਸ਼ਨ ਦਾ ਜਿਹੜਾ ਡਟ ਕੇ ਮੁਕਾਬਲਾ ਕਰਾਂਗੇ। ਔਰ ਵਾਲਮੀਕੀ ਤੀਰਥ ਵੱਲੋਂ ਜਿਹੜਾ ਸਹਿਯੋਗ ਆ, ਇਹ ਗਰੀਬ ਪਰਿਵਾਰ ਦੇ ਨਾਲ ਆ। ਜੇਕਰ ਦੋਸ਼ੀਆਂ ਨੂੰ ਸਜ਼ਾ ਨਹੀਂ ਮਿਲਦੀ ਔਰ ਪਰਚਾ ਦਰਜ ਨਹੀਂ ਹੁੰਦਾ ਔਰ ਥਾਣਾ ਜਿਹੜਾ ਹਕੀਮਾ ਹੈ, ਇਹਦਾ ਘਿਰਾਓ ਕੀਤਾ ਜਾਊਗਾ। ਪਰਚਾ ਕਹਿੰਦੇ ਦਰਜ ਹੋ ਚੁੱਕਾ, ਲੇਕਿਨ ਗ੍ਰਿਫਤਾਰੀ ਕੋਈ ਨਹੀਂ ਹੋਈ। ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਸੰਤ ਸਮਾਜ ਵੱਲੋਂ ਬੇਨਤੀ ਕਰਦੇ ਹਾਂ ਕਿ ਭਾਈ ਉਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਗ੍ਰਿਫਤਾਰ ਕੀਤਾ ਜਾਵੇ, ਨਹੀਂ ਤਾਂ ਜਿਹੜਾ ਸੰਘਰਸ਼ ਆ ਵਾਲਮੀਕ ਤੀਰਥ ਵੱਲੋਂ ਤੇਜ਼ ਕੀਤਾ ਜਾਊਗਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਮੈਂ ਅਕਸ਼ੇ ਭੱਟੀ ਜੀ, ਜੈ ਵਾਲਮੀਕੀ।
ਕਿਸ ਵਿਸ਼ੇ
ਮੈਂ ਅਕਸ਼ੇ ਭੱਟੀ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਹਾਂ। ਜਿੱਦਾਂ ਕਿ ਪਿਛਲੇ ਦਿਨੀ 2-2.5 ਮਹੀਨੇ ਹੋ ਗਏ ਆ, ਮੇਰੇ ਫਾਦਰ ਸਾਹਿਬ ਨੇ ਆਪਣਾ ਸੁਸਾਈਡ ਕੀਤਾ ਸੀ ਅਰਜੁਨ ਸੂਰੀ ਤੋਂ ਦੁਖੀ ਹੋ ਕੇ। ਉਹਨਾਂ ਨੇ ਰੁਪਈਆ ਲਿਆ ਸੀ 3 ਲੱਖ ਰੁਪਈਆ, ਜਿਹਦੇ ਵਿੱਚ ਉਹਨੇ 6-7 ਲੱਖ ਰੁਪਈਆ ਬਣਾ ਕੇ, ਵਿਆਜ ਪਾ ਕੇ, ਮੋਟਾ ਵਿਆਜ ਪਾ ਕੇ ਤੇ ਪੈਸੇ ਬਣਾਤੇ। ਉਹ ਰੋਜ਼ ਦੇ ਰੋਜ਼ ਪਾਪਾ ਕੋਲ ਵਿਆਜ ਲੈਂਦਾ ਸੀ ਤੇ ਤੰਗ ਪਰੇਸ਼ਾਨ ਬੜਾ ਕਰਦਾ ਸੀ ਮੇਰੇ ਫਾਦਰ ਸਾਹਿਬ ਨੂੰ ਔਰ ਆਪਣਾ ਧਮਕੀਆਂ ਵੀ ਦਿੰਦਾ ਸੀ, ਤੇ ਜਿਹਦੇ ਵਿੱਚ ਪਾਪਾ ਨੇ ਆਪਣਾ ਸੁਸਾਈਡ ਕਰਤਾ।
ਕੋਈ ਇਹਦੇ ਕੋਲ ਲਾਇਸੈਂਸ ਹੈਗਾ ਸੀਗਾ ਵਿਆਜੀ ਪੈਸੇ ਦੇਣ ਦਾ?
ਨਹੀਂ ਜੀ, ਇਹਦੇ ਕੋਲ ਵਿਆਜ ਕੋਈ ਲਾਇਸੈਂਸ ਨਹੀਂ ਇਹਦੇ ਕੋਲ।
ਕੀ ਲੱਗਦਾ ਹੈ ਜਿਹੜੇ ਇਸ ਤਰ੍ਹਾਂ ਵਿਆਜੜੀਏ ਥੋੜੇ ਪੈਸਿਆਂ ਤੋਂ ਨਾਲ ਜ਼ੀਰੋਆਂ ਲਾ ਕੇ ਜਿਹੜੇ ਪੈਸੇ ਵੱਡੀਆਂ ਰਕਮਾਂ ਬਣਾ ਲੈਂਦੇ ਆ, ਕੀ ਪ੍ਰਸ਼ਾਸਨ ਨੇ ਅੱਜ ਤੁਹਾਨੂੰ ਕੀ ਆਸ਼ਵਾਸਨ ਕੀ ਦਵਾਇਆ?
ਪ੍ਰਸ਼ਾਸਨ ਨੇ ਆਸ਼ਵਾਸਨ ਦਵਾਇਆ ਜੀ ਕਿ ਆਪਣਾ ਇਹਦੀ ਅਰੈਸਟ ਹੋਏਗੀ, ਜਲਦੀ ਤੋਂ ਜਲਦੀ ਅਰੈਸਟ ਹੋਏਗੀ। ਜੇ ਨਹੀਂ ਅਗਰ ਹੁੰਦੀ, 15 ਤਰੀਕ ਤੇ ਗੇਟ ਹਕੀਮਾਂ ਵਾਲੇ ਦਾ ਘਿਰਾਓ ਹੋਏਗਾ ਜੀ। ਸੰਤ ਸਮਾਜ ਨਾਲ ਹੋਏਗਾ, ਹੋਰ ਵੀ ਧਾਰਮਿਕ ਔਰ ਜਥੇਬੰਦੀਆਂ ਸਾਰੀਆਂ ਨਾਲ ਹੋਣਗੀਆਂ।
ਕੀ ਕਾਰਨ ਹੈ ਕਿ ਇੰਨਾ ਸਮਾਂ ਬੀਤ ਜਾਣ ਤੋਂ ਬਾਅਦ ਵੀ ਇੱਕ ਜਿਹੜਾ ਮੁਜਰਮ ਫੜਿਆ ਨਹੀਂ ਜਾ ਰਿਹਾ, ਜਦੋਂ ਕਿ ਸਰਕਾਰ ਵੱਡੇ ਵੱਡੇ ਵਾਅਦੇ ਕਰ ਰਹੀ ਹੈ, ਦਾਅਵੇ ਕਰ ਰਹੀ ਹੈ?
ਦੇਖੋ ਜੀ, ਇਹ ਤਾਂ ਪ੍ਰਸ਼ਾਸਨ ਨੂੰ ਪਤਾ ਹੋਵੇ, ਸਰਕਾਰ ਨੂੰ ਪਤਾ ਹੋਵੇ ਕਿਉਂ ਨਹੀਂ ਅਰੈਸਟ ਕਰ ਰਹੇ। ਅੱਜ 2.5-3 ਮਹੀਨੇ ਹੋ ਚੱਲੇ ਆ ਮੁਕੱਦਮੇ ਨੂੰ ਤੇ ਹਲੇ ਤੱਕ ਨਹੀਂ ਅਰੈਸਟ ਹੋਈ। ਇਹ ਤਾਂ ਸਰਕਾਰ ਨੂੰ ਪਤਾ ਹੋਵੇ ਜਾਂ ਉਹਨੂੰ ਪ੍ਰਸ਼ਾਸਨ ਨੂੰ ਪਤਾ ਹੋਵੇ ਕਿਉਂ ਨਹੀਂ ਅਰੈਸਟ ਹੋ ਰਹੀ ਉਹਦੀ।
ਹੁਣ ਜਿਹੜਾ ਵਾ ਸੰਤ ਸਮਾਜ ਵੱਲੋਂ ਜਿਹੜਾ ਵਾ ਤੁਹਾਨੂੰ ਜਿਹੜਾ ਵਾ ਆਸ਼ਵਾਸਨ ਕੀ ਦਿੱਤਾ ਗਿਆ?
ਹਾਂਜੀ, ਸੰਤ ਸਮਾਜ ਵੱਲੋਂ ਪੂਰਾ ਆਸ਼ਵਾਸਨ ਦਿੱਤਾ ਗਿਆ ਜੀ, ਇਹ ਆਪਣਾ ਨਾਲ ਆ, ਉਹ ਆਉਣ, ਧਰਨਾ ਪਾ ਦੇਵਾਂਗੇ 15 ਤਰੀਕ ਤੇ, ਉਹ ਆਣ ਕੇ ਨਾਲ ਸਾਡਾ ਸਮਰਥਨ ਕਰਨਗੇ। ਹੋਰ ਵੀ ਜਥੇਬੰਦੀਆਂ ਸ਼ਹਿਰ ਦੀਆਂ, ਅੰਮ੍ਰਿਤਸਰ ਦੀਆਂ ਸਾਰੀਆਂ ਆਉਣਗੀਆਂ, ਸਮਰਥਨ ਕਰਨਗੀਆਂ ਅਗਰ ਨਾ ਉਹਦੀ ਅਰੈਸਟ ਹੋਈ ਤੇ।
ਜੈ ਵਾਲਮੀਕੀ, ਹਰ ਹਰ ਵਾਲਮੀਕੀ ਜੀ। ਮੈਂ ਲਵਪ੍ਰੀਤ ਸਿੰਘ, ਪੰਜਾਬ ਯੂਥ ਪ੍ਰਧਾਨ, ਧੂਣਾ ਸਾਹਿਬ ਟਰਸਟ ਭਗਵਾਨ ਵਾਲਮੀਕੀ ਆਸ਼ਰਮ ਤੋਂ ਸੇਵਾਦਾਰ ਹਾਂ ਜੀ। ਜਿਹੜਾ ਇੱਕ ਮਹੀਨਾ ਪਹਿਲਾਂ ਸੁਨੀਲ ਭੱਟੀ ਜੀ ਨੇ ਜਿਹੜਾ ਸੁਸਾਈਡ ਕੀਤਾ ਆ, ਜਿਹੜਾ ਹਕੀਮਾ ਗੇਟ ਥਾਣੇ ਜਿਹੜਾ ਮੁਕੱਦਮਾ ਦਰਜ ਹੋ ਗਿਆ 104/25, ਤੇ ਜਿਹੜਾ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੀ ਢਿੱਲ ਵਰਤੀ ਜਾ ਰਹੀ ਆ, ਉਹਦੇ ਸੰਬੰਧ ਵਿੱਚ ਸਾਡੇ ਧੂਣਾ ਸਾਹਿਬ ਦਾ ਪੂਰਾ ਸਮਰਥਨ ਹੈ।
2.5 ਮਹੀਨੇ ਹੋ ਗਏ।
ਜੇਕਰ ਜਲਦ ਤੋਂ ਜਲਦ ਅੱਜ ਅਸੀਂ ਮੰਗ ਪੱਤਰ ਜਿਹੜਾ ਆ ਡੀਸੀ ਸਾਹਿਬ ਨੂੰ ਦਿੱਤਾ ਆ, ਜੇਕਰ ਜਲਦ ਤੋਂ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਨਾ ਕੀਤਾ ਗਿਆ ਤੇ ਬੜਾ ਵੱਡਾ ਜਿਹੜਾ ਸੰਘਰਸ਼, ਤਿੱਖਾ ਸੰਘਰਸ਼ ਜਿਹੜਾ ਥਾਣੇ ਦੇ ਹਕੀਮਾ ਗੇਟ ਦੇ ਬਾਹਰ ਕੀਤਾ ਜਾਵੇਗਾ।
ਕੀ ਕਾਰਨ ਆ ਕਿ ਦਲਿਤ ਪਰਿਵਾਰਾਂ ਨੂੰ ਜਿਹੜਾ ਇਨਸਾਫ ਦਿਵਾਉਣ ਵਿੱਚ ਸਰਕਾਰ ਜਿਹੜੀ ਹੈ ਅਣਗਹਿਲੀ ਵਰਤਦੀ ਹੈ?
ਸਾਡੇ ਬੜੇ ਸਤਿਕਾਰਯੋਗ ਬਾਬਾ ਬਲਵੰਤ ਨਾਥ ਜੀ ਨੇ ਦੱਸਿਆ ਵਾ ਕਿ ਇਹ ਜਿਹੜਾ ਸ਼ੁਰੂ ਤੋਂ ਹੀ ਸਾਡੇ ਨਾਲ ਚੱਲਦਾ ਆਇਆ ਵਾ ਤੇ ਇਹਦਾ ਅਸੀਂ ਡਟ ਕੇ ਮੁਕਾਬਲਾ ਕਰਦੇ ਰਹਿੰਦੇ ਹਾਂ।
ਕਿੰਨੀ ਤਰੀਕ ਦਾ ਪ੍ਰੋਟੈਸਟ, ਅਗਰ ਨਹੀਂ ਕੋਈ ਸੁਣਵਾਈ ਹੁੰਦੀ ਤਾਂ ਹੋਰ ਕੀ ਅੱਗੋਂ ਜਿਹੜੀ ਹੈ?
15 ਤਰੀਕ ਦਾ ਚੱਲ।
15 ਤਰੀਕ ਦਾ ਜਿਹੜਾ ਇਹਨਾਂ ਨੇ ਕਿਹਾ ਆ ਤੇ ਧੂਣਾ ਸਾਹਿਬ ਦਾ ਪੂਰਾ ਸਮਰਥਨ ਹੈ, ਆਪਾਂ ਘੇਰਾਓ ਕਰਾਂਗੇ ਥਾਣੇ ਨੂੰ।